ਬਿਨਾਂ ਕਿਸੇ ਵਿਚੋਲੇ ਤੇ ਮੈਰਿਜ ਬਿਊਰੋ ਤੋਂ ਘਰ ਬੈਠੇ ਹਰ ਰੋਜ਼ ਪੰਜਾਬੀ ਵਧੀਆ ਵਧੀਆ ਪਰਿਵਾਰਾਂ ਦੇ ਰਿਸ਼ਤੇ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਓ। ਅੱਜ ਦਾ ਨਵਾਂ ਰਿਸ਼ਤਾ ਜਲੰਧਰ ਤੋਂ ਪ੍ਰਾਈਵੇਟ ਨੌਕਰੀ ਕਰਦੀ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਕਸ਼ਵ ਰਾਜਪੂਤ ਮਹਿਰਾ, ਏਰੀਆ ਜਲੰਧਰ। ਕੁੜੀ ਦੀ ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਆ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ। ਲੜਕੀ ਦੇ ਦੋ ਭੈਣਾਂ, ਇੱਕ ਭੈਣ ਮੈਰਿਡ ਇੰਗਲੈਂਡ ਵਿੱਚ ਰਹਿੰਦੇ ਨੇ ਤੇ ਇੱਕ ਭਰਾ। ਕੁੜੀ ਪ੍ਰਾਈਵੇਟ ਜੌਬ ਕਰਦੀ ਹੈ, ਵਧੀਆ ਸਿਆਣੀ ਤੇ ਸਮਝਦਾਰ ਕੁੜੀ, ਮਿਡਲ ਕਲਾਸ ਫੈਮਿਲੀ ਤੋਂ ਕੁੜੀ ਹੈ, ਪਿਤਾ ਸਵਰਗਵਾਸ। ਪਰਿਵਾਰ ਨੂੰ ਮੁੰਡੇ ਦੀ ਲੋੜ, ਮੁੰਡਾ ਰਾਜਪੂਤ ਜਾਂ ਜਨਰਲ ਕਾਸਟ ਵਿੱਚੋਂ ਕਿਸੇ ਯੂਰਪ ਕੰਟਰੀ ਜਾਂ ਦੁਬਈ ਤੋਂ ਹੋਵੇ। ਮੁੰਡਾ ਕਟਿੰਗ ਵਾਲਾ ਤੇ ਨਸ਼ਾ ਰਹਿਤ ਹੋਵੇ। ਮੁੰਡੇ ਦੀ ਉਮਰ ਤੀਹ ਤੋਂ ਲੈ ਕੇ ਪੈਂਤੀ ਸਾਲ ਤੱਕ ਹੋਵੇ, ਉਹ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਜਲੰਧਰ ਏਰੀਏ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।